ਘਰ ਦਾ ਗੁਜ਼ਾਰਾ ਕਰਨ ਦੇ ਲਈ ਇਹ ਬਜ਼ੁਰਗ ਪਿਓ ਆਟੋ ਚਾਲਕ ਦਾ ਕੰਮ ਕਰਦਾ ਸੀ। ਆਪਣੀ ਗੱਡੀ ਦੇ ਵਿੱਚ ਸਵਾਰੀਆਂ ਨੂੰ ਬਿਠਾ ਕੇ ਉਹਨਾਂ ਦੇ ਘਰ ਤੱਕ, ਮੰਜ਼ਿਲ ਤੱਕ ਪਹੁੰਚਾਉਂਦਾ ਸੀ ਅਤੇ ਉਸ ਦੇ ਬਦਲੇ ਜਿਹੜੇ ਉਸ ਨੂੰ ਚੰਦ ਪੈਸੇ ਮਿਲਦੇ ਸਨ, ਉਸ ਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ। ਪਰ ਪਤਾ ਚੱਲਦਾ ਹੈ ਕਿ ਕਿੰਜ ਸਵਾਰੀਆਂ ਦੇ ਨਾਲ ਭਰ ਕੇ ਉਹ ਰਾਹ ਦੇ ਵਿੱਚੋਂ ਜਾ ਰਿਹਾ ਸੀ ਕਿ ਤੇਜ਼ ਰਫ਼ਤਾਰ ਥਾਰ ਦੇ ਵੱਲੋਂ ਆ ਕੇ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ, ਜਿਸ ਦੇ ਮਗਰੋਂ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਉਦੋਂ ਹੋ ਨਿਬੜਿਆ ਜਦੋਂ ਇਹ ਵਾਹਨ ਨਦੀ ਦੇ ਵਿੱਚ ਜਾ ਡਿੱਗਿਆ ਅਤੇ ਉੱਥੇ ਡਿੱਗਣ ਤੋਂ ਬਾਅਦ ਆਟੋ ਸਮੇਤ ਆਟੋ ਦੇ ਵਿੱਚ ਬੈਠੇ ਲੋਕ ਲਾਪਤਾ ਹੋ ਗਏ। ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੇ ਨਾਲ ਇਸ ਵਾਹਨ ਨੂੰ ਤਾਂ ਬਾਹਰ ਖਿੱਚ ਲਿਆ ਗਿਆ, ਪਰ ਇਸ ਦੇ ਵਿੱਚ ਉਦੋਂ ਕੋਈ ਵੀ ਮੌਜੂਦ ਨਹੀਂ ਸੀ। ਦੇਖਣ ਤੋਂ ਹੀ ਪਤਾ ਲੱਗਦਾ ਹੈ ਕਿ ਉਹਨਾਂ ਨੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਪਰ ਨਹਿਰ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਹੋਣ ਦੇ ਕਾਰਨ ਸਾਰੇ ਹੀ ਉਸ ਦੇ ਵਿੱਚ ਰੁੜ ਗਏ ਜਾਪਦੇ ਨੇ। ਪਤਾ ਨਹੀਂ ਕੋਈ ਜਿੰਦਾ ਵੀ ਬਚਿਆ ਜਾਂ ਫਿਰ ਨਹੀਂ। ਅਤੇ ਇਸ ਭਿਆਨਕ ਹਾਦਸੇ ਤੋਂ ਬਾਅਦ ਥਾਰ ਦੇ ਚਾਲਕ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਤੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਥਾਰ ਕਾਰ ਦੀ ਲਪੇਟ ਦੇ ਵਿੱਚ ਆਉਣ ਤੋਂ ਬਾਅਦ ਇਹ ਛੋਟਾ ਹਾਥੀ ਟੈਂਪੂ ਸੀ, ਜਿਸ ਦੇ ਵਿੱਚ ਸਵਾਰੀਆਂ ਸਨ, ਨਹਿਰ ਦੇ ਵਿੱਚ ਜਾ ਡਿੱਗਿਆ। ਗੋਤਾਖੋਰਾਂ ਦੇ ਵੱਲੋਂ ਇਸ ਨੂੰ ਰੱਸੀਆਂ ਪਾ ਪਾ ਕੇ ਬਾਹਰ ਖਿੱਚ ਲਿਆ ਗਿਆ। ਐਨਡੀਆਰਐਫ ਦੀ ਟੀਮ ਮੌਕੇ ਤੇ ਬੁਲਾ ਲਈ ਗਈ, ਪਰ ਹੁਣ ਤੱਕ ਕਿਸੇ ਦੀ ਵੀ ਕੋਈ ਉੱਗ ਸੁੱਗ ਨਹੀਂ ਮਿਲੀ। ਰਾਧਾ ਸੁਆਮੀ ਸਤਸੰਗ ਘਰ ਦੇ ਵੱਲੋਂ ਟੈਂਪੂ ਚਾਲਕ ਸਵਾਰੀਆਂ ਲੈ ਕੇ ਸ਼ਹਿਰ ਦੇ ਵੱਲ ਨੂੰ ਸਰਹੰਦ ਨਹਿਰ ਦੇ ਨਾਲ ਹੀ ਜਾ ਰਿਹਾ ਸੀ ਕਿ ਸੜਕ ਤੇ ਆਉਂਦੇ ਹੀ ਪਿੱਛੇ ਤੋਂ ਆ ਰਹੀ ਤੇਜ਼ ਰਫ਼ਤਾਰ ਥਾਰ ਦੇ ਵੱਲੋਂ ਟੱਕਰ ਮਾਰੀ ਗਈ ਹੈ ਅਤੇ ਇਹ ਟੈਂਪੂ ਸਿੱਧਾ ਨਹਿਰ ਦੇ ਵਿੱਚ ਜਾ ਡਿੱਗਿਆ। ਇਸ ਦੇ ਵਿੱਚ ਕੁੱਲ ਪੰਜ ਜਾਣੇ ਮੌਜੂਦ ਸਨ। ਘਟਨਾ ਸਥਾਨ ਤੇ ਪਹੁੰਚੇ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਇਹ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ। ਸਵਾਰੀਆਂ ਚਾਲਕ ਸਮੇਤ ਚਾਰ ਤੋਂ ਪੰਜ ਦੱਸੀਆਂ ਜਾ ਰਹੀਆਂ ਨੇ। ਹਾਈਡਰਾ ਮਸ਼ੀਨ ਦੀ ਮਦਦ ਦੇ ਨਾਲ ਟੈਂਪੂ ਬਾਹਰ ਆ ਚੁੱਕਿਆ, ਪਰ ਇਸ ਦੇ ਵਿੱਚ ਸਵਾਰ ਕੋਈ ਵੀ ਵਿਅਕਤੀ ਹੁਣ ਤੱਕ ਨਹੀਂ ਮਿਲ ਪਾਇਆ। ਸਵਾਰੀਆਂ ਦੀ ਭਾਲ ਜਾਰੀ ਹੈ। ਨਹਿਰ ਦੇ ਵਿੱਚ ਪਾਣੀ ਦਾ ਵਹਾਅ ਦੂਸਰੇ ਪਾਸੇ ਬਹੁਤ ਜ਼ਿਆਦਾ ਤੇਜ਼ ਹੈ। ਇਸ ਮੌਕੇ ਤੇ duty magistrate Kuldeep Singh, D S P Harbinder Kaur Gill ਹਾਜ਼ਰ ਸਨ। ਮੌਕੇ ਤੇ ਹਾਜ਼ਰ ਟੈਂਪੂ ਚਾਲਕ ਦੇ ਪੁੱਤ ਸੁਰਜਨ ਸਿੰਘ ਨੇ ਦੱਸਿਆ ਕਿ ਉਸ ਦੇ ਪਿਤਾ ਦਾ ਨਾਮ ਕਰਮ ਸਿੰਘ ਹੈ ਅਤੇ ਉਹ ਦੋ ਹਜ਼ਾਰ ਬਾਰਾਂ ਤੋਂ ਹੀ ਟੈਂਪੂ ਚਲਾਉਣ ਦਾ ਕੰਮ ਕਰਦੇ ਨੇ, ਜਿਸ ਦੇ ਨਾਲ ਘਰ ਦਾ ਗੁਜ਼ਾਰਾ ਹੁੰਦਾ ਹੈ। ਇਸ ਮੌਕੇ ਤੇ ਉਹਨਾਂ ਬਾਰ-ਬਾਰ ਪੁਲਿਸ ਦੇ ਅੱਗੇ ਹੱਥ ਜੋੜ ਕੇ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਿਤਾ ਦੀ ਭਾਲ ਕਰ ਦਿੱਤੀ ਜਾਵੇ। ਬਾਕੀ ਉਸ ਦੇ ਵਿੱਚ ਜਿਹੜੀਆਂ ਸਵਾਰੀਆਂ ਮੌਜੂਦ ਸਨ, ਉਹਨਾਂ ਦੇ ਪਰਿਵਾਰ ਵੀ ਚਿੰਤਾ ਦੇ ਵਿੱਚ ਨੇ।
ਤਾਂ ਗੋਤਾਖੋਰਾਂ ਦੀ ਟੀਮ ਹਲੇ ਵੀ ਇਹਨਾਂ ਦੀ ਭਾਲ ਕਰ ਰਹੀ ਹੈ ਅਤੇ ਉਮੀਦ ਇਹੀ ਕੀਤੀ ਜਾ ਰਹੀ ਹੈ, ਪਰਿਵਾਰਕ ਮੈਂਬਰਾਂ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਉਹਨਾਂ ਦੇ ਇਹ ਪਰਿਵਾਰਕ ਜੀਅ ਬਚ ਕੇ ਬਾਹਰ ਆ ਜਾਣ, ਜ਼ਿੰਦਾ ਹੋਣ ਅਤੇ ਸਹੀ ਸਲਾਮਤ ਉਹਨਾਂ ਨੂੰ ਮਿਲ ਜਾਣ। ਫਿਲਹਾਲ ਮੌਕੇ ਤੇ ਮੌਜੂਦ ਲੋਕਾਂ ਨੇ ਹੋਰ ਕੀ ਕੁਝ ਦੇਖਿਆ ਹੈ, ਪੁਲਿਸ ਦੇ ਵੱਲੋਂ ਹੁਣ ਤੱਕ ਕਿਹੜੀ ਕਾਰਵਾਈ ਹੋਈ ਹੈ ਅਤੇ ਅੱਗੇ ਕਿਵੇਂ ਕਾਰਵਾਈ ਚੱਲਣੀ ਹੈ, ਸੁਣ ਲੈਂਦੇ ਹਾਂ।
ਕੀ ਨਾਮ ਤੁਹਾਡਾ?
ਮੇਰਾ ਸੰਨੀ।
ਕਿੱਥੇ ਰਹਿੰਦੇ?
ਭਾਪੇਗੜ੍ਹ। ਉਹਦੇ ਤੇ ਆਟੋ ਵਾਲਾ ਆ ਰਿਹਾ ਤੇ ਮੂਹਰੇ ਤੇ ਆਟੋ ਵਾਲਾ ਵੀ ਤੇਜ਼ ਤਾ ਜੀ। ਮੈਂ ਤਾਂ ਚੰਦ ਜਾਂਦੇ ਮੈਂ ਆਪਣੀ ਇੱਧਰ ਰੱਖੀ ਕਾਰ, ਉਹਨੇ ਡਰ ਕੇ ਮਾਰੇ ਥੱਲੇ ਨੂੰ ਉਤਾਰ ਤੇ ਨਾਲ ਮੜੀ ਲੱਗੀ ਉਹਦੇ ਨਾਲ ਮੋਟਰ
ਅੱਛਾ। ਤੇ ਸਾਹਮਣੇ ਵਾਰਿਆ ਸੀ?
ਹਾਂਜੀ, ਸਾਹਮਣੇ।
ਨਹੀਂ, ਆਪਸ ਵਿੱਚ ਸਾਹਮਣੇ ਟੱਕਰ?
ਹਾਂਜੀ ਹਾਂਜੀ।
ਕਿਹਦੀ ਤੇਜ਼ ਕੌਣ ਸੀਗਾ, ਤੁਸੀਂ?
ਮੈਂ ਤਾਂ ਉਰੇ ਦਾ ਆਟੋ ਖੜਾ ਤੇ ਮੈਂ ਤਾਂ ਆਪਣੇ ਧਿਆਨ ਤੇ ਹੌਲੀ ਹੌਲੀ ਦੌੜ ਤੇ ਉਰੇ ਕਿੱਥਾ ਤੇਜ਼ ਹੋਣੀ ਗੱਡੀ ਨਾਲੇ।
ਅੱਛਾ।
ਜਿਹੜੇ ਟੈਂਪੂ ਚਲਾਉਂਦੇ ਸੀ, ਤੇ ਕਿਆ ਨਾਮ ਆ ਉਹਨਾਂ ਦਾ?
ਹਾਂਜੀ ਹਾਂਜੀ। ਕਰਮ ਸਿੰਘ ਆ ਜੀ।
ਕਰਮ ਸਿੰਘ। ਤੁਹਾਡਾ ਕਿਆ ਨਾਮ ਆ?
ਮੇਰਾ ਨਾਮ ਸ਼ਮਸ਼ੇਰ ਸਿੰਘ ਆ ਜੀ।
ਕਿੱਥੇ ਰਹਿੰਦੇ ਹੋ?
ਉਹ ਗਾਂਧੀ ਨਗਰ ਰੋਪੜ ਜੀ।
ਗਾਂਧੀ ਨਗਰ ਰੋਪੜ।
ਤੁਹਾਨੂੰ ਕਦੋਂ ਪਤਾ ਲੱਗਿਆ ਇਸ ਚੀਜ਼ ਦਾ?
ਮੈਂ ਹੁਣੇ ਪਤਾ ਲੱਗਿਆ ਜੀ, ਦਸ ਮਿੰਟ ਪਹਿਲਾਂ ਜੀ।
ਕਿੰਨੇ ਟਾਈਮ ਤੋਂ ਟੈਂਪੋ ਚਲਾਉਂਦੇ ਸੀਗੇ?
ਬਾਰਾਂ ਚ ਲਿਆ ਦਾ ਜੀ।
ਅੱਛਾ ਜੀ।
ਜੀ।
ਹਾਂ।
ਮੇਰਾ ਮੂੰਹ ਵੀ ਚੁੱਕਿਆ ਬਾਈ।
ਇਹ ਦੇਖੋ ਜੀ, ਜਿਹੜਾ ਸ਼ਹਿਰ ਤੋਂ ਬਾਹਰ ਜਿਹੜਾ ਨਹਿਰ ਦੇ ਨਾਲ ਆਪਣੀ ਰੋਡ ਹੈਗੀ ਹੈ, ਪੁਰਾਣੇ ਪੁਲ ਤੇ ਨਵੇਂ ਪੁਲ ਦੇ ਵਿਚਕਾਰ, ਇੱਥੇ ਇੱਕ ਥਾਰ ਗੱਡੀ ਜਿਹੜੀ ਹੈਗੀ ਹੈ ਤੇ ਦੂਜੀ ਇੱਕ ਜਿਹੜੀ ਹੈ ਟੈਕਸੀ ਜੀ ਟਾਈਪ ਦੀ ਚਲਾਉਂਦੇ ਹੈਗੇ, ਉਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਹੈਗਾ। ਔਰ ਐਜ਼ ਪਰ ਇਨਫੋਰਮੇਸ਼ਨ ਜਿਹੜਾ ਹੈਗਾ ਉਹ ਗੱਡੀ ਜਿਹੜੀ ਹੈਗੀ ਉਹ ਅ, ਨਹਿਰ 'ਚ ਡਿੱਗ ਗਈ ਤੇ ਹੁਣ ਰੈਸਕਿਊ ਕਰਕੇ ਗੱਡੀ ਤੇ ਬਾਹਰ ਆ ਗਈ ਹੈ, ਬਟ ਗੱਡੀ 'ਚ ਕੋਈ ਵੀ ਬੰਦਾ ਨਹੀਂ ਹੈਗਾ। ਇਹਦਾ ਮਤਲਬ ਤੇ ਉਹਨਾਂ ਨੇ ਟਰਾਈ ਕੀਤਾ ਹੋਣਾ ਬਾਹਰ ਨਿਕਲਣ ਦਾ ਔਰ ਨਹਿਰ ਦਾ ਬਹਾਅ ਕਾਫੀ ਹੈਗਾ ਤੇ ਹੁਣ ਆਪਾਂ ਅੱਗੇ ਹੁਣ ਰੈਸਕਿਊ ਆਪਰੇਸ਼ਨ ਸਾਡਾ ਜਾਰੀ ਹੈਗਾ। ਤੇ ਬਾਕੀ ਜਿਹੜਾ ਅ, ਗੱਡੀ ਦਾ, ਥਾਰ ਗੱਡੀ ਦਾ ਡਰਾਈਵਰ ਹੈਗਾ, ਉਹ ਆਪਾਂ ਰਾਉਂਡ ਅਪ ਕੀਤਾ ਹੋਇਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈਗੀ ਹੈ। ਜਿੰਨੀ ਕਿ ਇਨਫੋਰਮੇਸ਼ਨ ਹੁਣ ਤੱਕ ਆਪਾਂ ਪੁਖਤਾ ਕੀਤੀ ਹੈਗੀ ਹੈ, ਜਿਹੜਾ ਡਰਾਈਵਰ ਸੀਗਾ ਉਹਦੇ ਸਮੇਤ ਚਾਰ ਬੰਦੇ ਸੀਗੇ ਤੇ ਗੱਡੀ ਵਿੱਚ ਜਿਹੜੇ ਅ, ਇੱਥੇ ਡੁੱਬੇ ਹੈਗੇ। ਜਿਹੜਾ ਹੈਗਾ ਉਹ ਗੱਡੀ ਜਿਹੜੀ ਹੈਗੀ ਉਹ ਅ, ਨਹਿਰ 'ਚ ਡਿੱਗ ਗਈ ਤੇ ਹੁਣ ਰੈਸਕਿਊ ਕਰਕੇ ਗੱਡੀ ਤੇ ਬਾਹਰ ਆ ਗਈ ਹੈ, ਬਟ ਗੱਡੀ 'ਚ ਕੋਈ ਵੀ ਬੰਦਾ ਨਹੀਂ ਹੈਗਾ। ਇਹਦਾ ਮਤਲਬ ਤੇ ਉਹਨਾਂ ਨੇ ਟਰਾਈ ਕੀਤਾ ਹੋਣਾ ਬਾਹਰ ਨਿਕਲਣ ਦਾ ਔਰ ਨਹਿਰ ਦਾ ਬਹਾਅ ਕਾਫੀ ਹੈਗਾ ਤੇ ਹੁਣ ਆਪਾਂ ਅੱਗੇ ਹੁਣ ਰੈਸਕਿਊ ਆਪਰੇਸ਼ਨ ਸਾਡਾ ਜਾਰੀ ਹੈਗਾ। ਤੇ ਬਾਕੀ ਜਿਹੜਾ ਅ, ਗੱਡੀ ਦਾ, ਥਾਰ ਗੱਡੀ ਦਾ ਡਰਾਈਵਰ ਹੈਗਾ, ਉਹ ਆਪਾਂ ਰਾਉਂਡ ਅਪ ਕੀਤਾ ਹੋਇਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈਗੀ ਹੈ। ਜਿੰਨੀ ਕਿ ਇਨਫੋਰਮੇਸ਼ਨ ਹੁਣ ਤੱਕ ਆਪਾਂ ਪੁਖਤਾ ਕੀਤੀ ਹੈਗੀ ਹੈ, ਜਿਹੜਾ ਡਰਾਈਵਰ ਸੀਗਾ ਉਹਦੇ ਸਮੇਤ ਚਾਰ ਬੰਦੇ ਸੀਗੇ ਤੇ ਗੱਡੀ ਵਿੱਚ ਜਿਹੜੇ ਅ, ਇੱਥੇ ਡੁੱਬੇ ਹੈਗੇ। ਦੇਖੋ ਜੀ, ਇਸ ਬਾਰੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ, ਇਹਦੇ ਬਾਰੇ ਤੁਸੀਂ ਕੰਸਰਨ ਮਹਿਕਮੇ ਦੇ ਨਾਲ ਗੱਲ ਕਰ ਸਕਦੇ ਹੈਗੇ ਹੋ। ਬਟ ਜਿਹੜਾ ਸਾਡਾ ਰੈਸਕਿਊ ਹੈਗਾ, ਆਪਾਂ ਨਾਲ ਦੇ ਨਾਲ ਮੌਕੇ ਤੇ ਪਹੁੰਚੇ ਹੈਗੇ ਹਾਂ ਔਰ ਹੁਣ ਤੱਕ ਦੀ ਕਾਰਵਾਈ ਵਿੱਚ ਜਿਹੜਾ ਹੈਗਾ ਆਪਾਂ ਬੰਦਾ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਕਰ ਰਹੇ ਹਾਂ।
ਸਰ, ਜਿਹੜਾ ਰਾਉਂਡ ਅਪ ਕੀਤਾ ਹੈ, ਉਹਦੀ ਹਾਲਤ ਕਿਹੋ ਜਿਹੀ ਹੈ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਉਸਨੇ?
ਉਹ ਕੌਣ ਆ, ਕੀ?
ਉਹ ਕੁਛ ਲੱਗਿਆ?
ਦੇਖੋ, ਹੁਣ ਹੁਣ ਆਪਾਂ ਮੈਡੀਕਲ ਕਰਾਵਾਂਗੇ, ਉਸ ਤੋਂ ਹੀ ਕਲੀਅਰ ਹੋਊਗਾ ਕਿ ਅੱਗੇ ਕੀ ਗੱਲ ਹੈਗੀ ਹੈ। ਅਹ ਸਾਨੂੰ ਜਿੰਨੀ ਕਿ ਇਨਫੋਰਮੇਸ਼ਨ ਜਾਂ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਨਾਲ ਲੱਗਦਾ ਹੈਗਾ ਕਿ ਹਾਈ ਸਪੀਡ ਤੇ ਜ਼ਰੂਰ ਸੀ।